ਇੱਕ ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਇਹ ਹੈ ਕਿ ਪੰਜਾਬੀ ਗਾਇਕ ਰਾਜਵੀਰ ਜਵੰਧਾ ਜੋ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਸੀ, ਮੌਤ ਨੇ ਉਹਨਾਂ ਨੂੰ ਮਾਤ ਦੇ ਦਿੱਤੀ ਹੈ ਤੇ ਅੱਜ ਫੋਰਟਿਸ ਹਸਪਤਾਲ 'ਚ ਉਹਨਾਂ ਦਾ ਦੇਹਾਂਤ ਹੋ ਗਿਆ। ਲਗਭਗ ਤੇਰਾਂ ਦਿਨ ਦੇ ਕਰੀਬ ਜਿਹੜੇ ਆ ਉਹ ਐਡਮਿਟ ਰਹੇ ਆ। ਸਤਾਈ ਸਤੰਬਰ ਨੂੰ ਇਹ ਘਟਨਾ ਵਾਪਰਦੀ ਹੈ, ਇੱਕ ਐਕਸੀਡੈਂਟ ਹੁੰਦਾ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਕਾਫੀ ਗੰਭੀਰ ਸੱਟਾਂ ਲੱਗਦੀਆਂ। ਪਹਿਲਾਂ ਉਹਨਾਂ ਨੂੰ ਨੇੜੇ ਦੇ ਹਸਪਤਾਲ ਤੇ ਬਾਅਦ ਦੇ ਵਿੱਚ ਫੋਰਟਿਸ ਹਸਪਤਾਲ ਦੇ ਵਿੱਚ ਲੈ ਆਇਆ ਜਾਂਦਾ, ਜਿੱਥੇ ਕਾਫੀ ਦਿਨ ਉਹ ਜੇਰੇ ਇਲਾਜ ਚੱਲਦੇ ਆ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਬੁਲੇਟਿਨ ਹਰ ਰੋਜ਼ ਜਾਰੀ ਹੁੰਦੇ ਸੀ, ਪਰ ਲਗਭਗ ਡਾਕਟਰਾਂ ਵੱਲੋਂ ਇਹੀ ਕਿਹਾ ਜਾਂਦਾ ਸੀ ਕਿ ਕੋਈ ਮੂਵਮੈਂਟ ਦਿਖਾਈ ਨਹੀਂ ਦੇ ਰਹੀ। ਲਗਾਤਾਰ ਉਹਨਾਂ ਨੂੰ ਮਿਲਣ ਵਾਲੇ ਵੱਖ-ਵੱਖ political ਬੰਦੇ, ਵੱਖ-ਵੱਖ ਗਾਇਕ, ਸਿੰਗਰ ਉੱਥੇ ਪਹੁੰਚਦੇ ਰਹਿੰਦੇ ਸੀ। ਬਾਹਰ ਆ ਕੇ ਜੋ ਪਰਿਵਾਰ ਉਹਨਾਂ ਨੂੰ ਦੱਸਦਾ ਜਾਂ ਜੋ ਡਾਕਟਰ ਦੱਸਦਾ ਸੀ, ਉਹਦੇ ਹਾਲਤ ਬਾਰੇ ਦੱਸਦੇ ਰਹਿੰਦੇ। ਪਰ ਅੱਜ ਰਾਜਵੀਰ ਜਵੰਧਾ ਸਾਡੇ ਵਿੱਚ ਨਹੀਂ ਰਹੇ। ਬਹੁਤ ਮੰਦਭਾਗੀ ਘਟਨਾ ਹੈ। ਪੰਜਾਬ ਦੇ ਵਿੱਚੋਂ ਉਹ ਕਿਹੜੀ ਜਗ੍ਹਾ ਜਿੱਥੋਂ ਉਹਨਾਂ ਲਈ ਅਰਦਾਸ ਨਾ ਹੋਈ ਹੋਵੇ, ਉਹ ਕਿਹੜੀ ਜਗ੍ਹਾ ਜਿੱਥੋਂ ਲੋਕਾਂ ਨੇ ਉਹਨਾਂ ਲਈ ਦੁਆਵਾਂ ਨਾ ਕੀਤੀਆਂ ਹੋਣ। ਕੋਈ ਵੀ ਵਰਗ ਦਾ ਬੰਦਾ, ਚਾਹੇ ਉਹ ਕਿਸੇ ਵੀ ਸਮਾਜ ਦਾ ਬੰਦਾ, ਹਰ ਬੰਦੇ ਨੇ ਰਾਜਵੀਰ ਜਵੰਦੇ ਲਈ ਦੁਆਵਾਂ ਕੀਤੀਆਂ। ਰਾਜਵੀਰ ਜਵੰਧਾ ਦੀ ਗਾਇਕੀ ਵੀ ਜਿੰਨੀ ਰਹੀ ਹੈ, ਉਹ ਬਹੁਤ ਸੋਹਣੀ ਸਾਫ਼ ਸੁਥਰੀ ਗਾਇਕੀ ਰਹੀ ਹੈ। ਪਰਿਵਾਰਕ ਗੀਤ ਉਹਨਾਂ ਨੇ ਬੜੇ ਸੋਹਣੇ ਗਾਏ ਹੈ, ਪਰ ਅੱਜ ਉਹ ਵੀਰ ਸਾਡੇ ਵਿੱਚ ਨਹੀਂ ਰਿਹਾ। ਇਹ ਮੰਦਭਾਗੀ ਖਬਰ ਸਾਂਝੀ ਕਰਦਾ, ਅਸੀਂ ਵੀ ਇਸ ਵਿੱਚ ਬੜੇ ਦੁਖੀ ਹਾਂ, ਕਿਉਂਕਿ ਅਜਿਹੇ ਇਨਸਾਨ ਦਾ ਚਲਿਆ ਜਾਣਾ, ਅਜਿਹੇ ਬੰਦਿਆਂ ਦਾ ਚਲਿਆ ਜਾਣਾ ਜਿਨ੍ਹਾਂ ਦੀ ਸਮਾਜ ਨੂੰ ਬੜੀ ਲੋੜ ਹੁੰਦੀ ਹੈ, ਕਿਉਂਕਿ ਅਜਿਹੇ ਬੰਦੇ ਚੰਗਾ ਗਾਉਂਦੇ ਹੈ, ਚੰਗੇ ਗਾਣੇ ਲੈ ਕੇ ਆਉਂਦੇ ਆ, ਸਮਾਜ ਨੂੰ ਚੰਗੀ ਕੋਈ ਦਿਸ਼ਾ ਮਿਲਦੀ ਹੈ। ਪਰ ਉਸ ਅਜਿਹੇ ਵਿਅਕਤੀ ਦਾ ਸਾਡੇ ਵਿੱਚੋਂ ਰੁਖਸਤ ਹੋ ਜਾਣਾ ਤਾਂ ਉੱਥੇ ਜਿਹੜੀ ਹੈ ਉਹ ਕਈ ਤਰ੍ਹਾਂ ਦੀਆਂ ਸਵਾਲ ਵੀ ਖੜ੍ਹੇ ਕਰਦਾ, ਪਰ ਨਾਲ ਹੀ ਸਵਾਲ ਸਾਡੇ ਸਿਹਤ ਸਿਸਟਮ 'ਤੇ ਵੀ ਖੜ੍ਹੇ ਕਰਦਾ ਕਿ ਜਿੱਥੇ ਅਜਿਹੀਆਂ ਸਾਡੇ ਸੜਕੀ ਸਿਸਟਮ ਦੇ ਉੱਤੇ ਜਿੱਥੇ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਅਤੇ ਬਾਅਦ ਦੇ ਵਿੱਚ ਮਾਵਾਂ ਦੇ ਪੁੱਤ ਐਂ ਚਲੇ ਜਾਂਦੇ ਆ। ਅਸੀਂ ਇੰਨੇ ਕਰੋੜਾਂ ਰੁਪਈਆ ਗਊ ਸੈਸ ਵੀ ਦਿੰਦੇ ਹਾਂ, ਟੈਕਸ ਵੀ ਦਿੰਦੇ ਹਾਂ, ਉਸ ਤੋਂ ਬਾਅਦ ਦੇ ਬਾਵਜੂਦ ਵੀ ਸਾਡੇ ਹਰ ਰੋਜ਼ ਸੜਕਾਂ ਦੇ ਉੱਤੇ ਹਾਦਸੇ ਅਵਾਰਾ ਪਸ਼ੂਆਂ ਦੇ ਨਾਲ ਵਾਪਰ ਜਾਂਦੇ ਆ, ਜਿਹਦੇ ਵਿੱਚ ਰਾਜਵੀਰ ਜਵੰਧਾ ਤਾਂ ਇੱਕ ਨਾਮੀ ਚਿਹਰਾ ਸੀ ਜਿਹਦੇ ਕਰਕੇ ਉਹ ਚਰਚਾ ਵਿੱਚ ਆ ਗਿਆ, ਪਰ ਬੜੇ ਬੰਦੇ ਅਜਿਹੇ ਆ ਜਿਹੜੇ ਚਰਚਾ ਵਿੱਚ ਆਉਣੋਂ ਵੀ ਰਹਿ ਜਾਂਦੇ ਆ, ਪਰ ਉਹ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਆਪਣੇ ਮਾਪਿਆਂ ਲਈ ਬੜੇ ਕੀਮਤੀ ਹੁੰਦੇ ਆ। ਸੋ ਇਹਨਾਂ ਚੀਜ਼ਾਂ 'ਤੇ ਜਿੱਥੇ ਅਸੀਂ ਅਰਦਾਸਾਂ ਕੀਤੀਆਂ, ਅਸਲ ਗੌਰ ਇਹਨਾਂ ਚੀਜ਼ਾਂ 'ਤੇ ਵੀ ਕਰਨ ਦੀ ਲੋੜ ਹੈ ਅਰਦਾਸਾਂ ਦੇ ਨਾਲ ਨਾਲ ਕਿ ਜਿਹੜੀ ਚੀਜ਼ਾਂ ਸਾਡੀਆਂ ਘਟਨਾਵਾਂ ਦੀ ਵਜ੍ਹਾ ਬਣਦੀ ਹੈ। ਨਾਲ ਜੋ ਰਾਜਵੀਰ ਜਵੰਧਾ ਜਿਸ ਤਰੀਕੇ ਨਾਲ ਹਸਪਤਾਲ ਦੇ ਵਿੱਚ ਦਾਖਲ ਰਿਹਾ, ਲੋਕਾਂ ਦੀਆਂ ਕਈ ਸ਼ੰਕਾਵਾਂ ਹਸਪਤਾਲ 'ਤੇ ਵੀ ਨੇ ਕਿ ਬੜੇ ਦਿਨ ਕਿਸ ਤਰੀਕੇ ਨਾਲ ਉਹਨਾਂ ਨੂੰ ਪਾਈ ਰੱਖਿਆ, ਅਪਡੇਟ ਨਾ ਆਉਣੀ, ਸਿਰਫ ਇੰਨੀ ਕੁ ਅਪਡੇਟ ਦਿੰਦੇ ਰਹਿਣਾ, ਇਹ ਹਸਪਤਾਲ 'ਤੇ ਵੀ ਸਵਾਲ ਉੱਠ ਰਹੇ ਨੇ। ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਪਾਸੇ ਨੂੰ ਕਿਸ ਤਰੀਕੇ ਨਾਲ ਉੱਠਦੇ ਨੇ, ਉਹ ਵੀ ਇੱਕ ਚਰਚਾ ਦਾ ਵਿਸ਼ਾ ਬਣੇਗਾ। ਵੱਖ-ਵੱਖ ਪੋਸਟਾਂ ਵੀ ਹਸਪਤਾਲ ਨੂੰ ਲੈ ਕੇ ਪਾਈਆਂ ਪਿਛਲੇ ਦਿਨੀ ਪਰ ਇਸ ਵਕਤ ਜਿਹੜੀ ਸਭ ਤੋਂ ਮੰਦਭਾਗੀ ਘਟਨਾ ਉਹ ਇਹ ਹੈ ਕਿ ਪੂਰੀ ਦੁਨੀਆ ਦੀਆਂ ਅਰਦਾਸਾਂ, ਪੂਰੇ ਪੰਜਾਬ ਦੀਆਂ ਅਰਦਾਸਾਂ ਨੇ ਕੰਮ ਨਹੀਂ ਕੀਤਾ ਤੇ ਰਾਜਵੀਰ ਜਵੰਧਾ ਸਾਡੇ ਵਿੱਚੋਂ ਚਲੇ ਗਏ ਆ। ਉਹਨਾਂ ਦੇ ਜਾਣ ਦਾ ਜਿਹੜਾ ਦੁੱਖ ਹੈ, ਜਿੱਥੇ ਉਹ ਕਲਾ ਦੇ ਜਗਤ ਨੂੰ ਆ, ਉੱਥੇ ਪੰਜਾਬ ਦੇ ਹਰ ਬੰਦੇ, ਹਰ ਬਸ਼ਿੰਦੇ ਨੂੰ ਹੈ, ਕਿਉਂਕਿ ਇਸ ਤਰੀਕੇ ਨਾਲ ਇੱਕ ਇੰਨੇ ਵਧੀਆ ਨੌਜਵਾਨ ਦਾ ਚਲਿਆ ਜਾਣਾ, ਇੰਨੀ ਛੋਟੀ ਉਮਰ ਦੇ ਵਿੱਚ ਚਲਿਆ ਜਾਣਾ, ਇਹ ਬਹੁਤ ਵੱਡਾ ਘਾਟਾ ਹੁੰਦਾ ਸਮਾਜ ਲਈ, ਪਰਿਵਾਰ ਲਈ, ਉੱਥੋਂ ਦੇ ਉਸ ਉਸ ਪਿੰਡ ਦੇ ਲੋਕਾਂ ਲਈ ਜਿਨ੍ਹਾਂ ਲਈ ਉਹ ਕੰਮ ਕਰ ਰਿਹਾ ਹੁੰਦਾ। ਉਹਦੇ ਨਾਲ ਕਈ ਪਰਿਵਾਰ ਜੁੜੇ ਹੁੰਦੇ ਆ, ਕਿ ਉਹਦੇ ਸਾਝੀ ਜੁੜੇ ਸੀ, ਕਿੰਨੇ ਲੋਕ ਉਹਦੇ ਨਾਲ ਜੁੜੇ ਸੀ ਕਾਰੋਬਾਰ ਦੇ ਵਿੱਚ ਵੀ। ਉਹਨਾਂ ਸਾਰਿਆਂ ਲਈ ਇਹ ਬੜੀ ਮੰਦਭਾਗੀ ਖਬਰ ਹੈ, ਸਾਡੇ ਲਈ ਵੀ ਮੰਦਭਾਗੀ ਖਬਰ ਹੈ, ਤੁਹਾਡੇ ਲਈ ਵੀ ਮੰਦਭਾਗੀ ਖਬਰ ਹੈ। ਇਸ ਖਬਰ ਨੂੰ ਸਾਂਝੇ ਕਰਦਿਆਂ ਕਰਨਾ ਪੈ ਰਿਹਾ, ਪਰ ਇਹ ਮਤਲਬ ਇੱਥੇ ਮਨ ਭਰਿਆ ਹੋਇਆ ਕਿ ਸਾਡੇ ਵਿੱਚ ਉਹ ਵੀਰ ਅੱਜ ਨਹੀਂ ਰਿਹਾ। ਇੱਕ ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਇਹ ਹੈ ਕਿ ਪੰਜਾਬੀ ਗਾਇਕ ਰਾਜਵੀਰ ਜਵੰਧਾ ਜੋ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਸੀ, ਮੌਤ ਨੇ ਉਹਨਾਂ ਨੂੰ ਮਾਤ ਦੇ ਦਿੱਤੀ ਹੈ ਤੇ ਅੱਜ ਫੋਰਟਿਸ ਹਸਪਤਾਲ 'ਚ ਉਹਨਾਂ ਦਾ ਦੇਹਾਂਤ ਹੋ ਗਿਆ। ਲਗਭਗ ਤੇਰਾਂ ਦਿਨ ਦੇ ਕਰੀਬ ਜਿਹੜੇ ਆ ਉਹ ਐਡਮਿਟ ਰਹੇ ਆ। ਸਤਾਈ ਸਤੰਬਰ ਨੂੰ ਇਹ ਘਟਨਾ ਵਾਪਰਦੀ ਹੈ, ਇੱਕ ਐਕਸੀਡੈਂਟ ਹੁੰਦਾ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਕਾਫੀ ਗੰਭੀਰ ਸੱਟਾਂ ਲੱਗਦੀਆਂ। ਪਹਿਲਾਂ ਉਹਨਾਂ ਨੂੰ ਨੇੜੇ ਦੇ ਹਸਪਤਾਲ ਤੇ ਬਾਅਦ ਦੇ ਵਿੱਚ ਫੋਰਟਿਸ ਹਸਪਤਾਲ ਦੇ ਵਿੱਚ ਲੈ ਆਇਆ ਜਾਂਦਾ, ਜਿੱਥੇ ਕਾਫੀ ਦਿਨ ਉਹ ਜੇਰੇ ਇਲਾਜ ਚੱਲਦੇ ਆ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਬੁਲੇਟਿਨ ਹਰ ਰੋਜ਼ ਜਾਰੀ ਹੁੰਦੇ ਸੀ, ਪਰ ਲਗਭਗ ਡਾਕਟਰਾਂ ਵੱਲੋਂ ਇਹੀ ਕਿਹਾ ਜਾਂਦਾ ਸੀ ਕਿ ਕੋਈ ਮੂਵਮੈਂਟ ਦਿਖਾਈ ਨਹੀਂ ਦੇ ਰਹੀ। ਲਗਾਤਾਰ ਉਹਨਾਂ ਨੂੰ ਮਿਲਣ ਵਾਲੇ ਵੱਖ-ਵੱਖ political ਬੰਦੇ, ਵੱਖ-ਵੱਖ ਗਾਇਕ, ਸਿੰਗਰ ਉੱਥੇ ਪਹੁੰਚਦੇ ਰਹਿੰਦੇ ਸੀ। ਬਾਹਰ ਆ ਕੇ ਜੋ ਪਰਿਵਾਰ ਉਹਨਾਂ ਨੂੰ ਦੱਸਦਾ ਜਾਂ ਜੋ ਡਾਕਟਰ ਦੱਸਦਾ ਸੀ, ਉਹਦੇ ਹਾਲਤ ਬਾਰੇ ਦੱਸਦੇ ਰਹਿੰਦੇ। ਪਰ ਅੱਜ ਰਾਜਵੀਰ ਜਵੰਧਾ ਸਾਡੇ ਵਿੱਚ ਨਹੀਂ ਰਿਹਾ। ਬਹੁਤ ਮੰਦਭਾਗੀ ਘਟਨਾ ਹੈ। ਪੰਜਾਬ ਦੇ ਵਿੱਚੋਂ ਉਹ ਕਿਹੜੀ ਜਗ੍ਹਾ ਜਿੱਥੋਂ ਉਹਨਾਂ ਲਈ ਅਰਦਾਸ ਨਾ ਹੋਈ ਹੋਵੇ, ਉਹ ਕਿਹੜੀ ਜਗ੍ਹਾ ਜਿੱਥੋਂ ਲੋਕਾਂ ਨੇ ਉਹਨਾਂ ਲਈ ਦੁਆਵਾਂ ਨਾ ਕੀਤੀਆਂ ਹੋਣ। ਕੋਈ ਵੀ ਵਰਗ ਦਾ ਬੰਦਾ, ਚਾਹੇ ਉਹ ਕਿਸੇ ਵੀ ਸਮਾਜ ਦਾ ਬੰਦਾ, ਹਰ ਬੰਦੇ ਨੇ ਰਾਜਵੀਰ ਜਵੰਦੇ ਲਈ ਦੁਆਵਾਂ ਕੀਤੀਆਂ। ਰਾਜਵੀਰ ਜਵੰਧਾ ਦੀ ਗਾਇਕੀ ਵੀ ਜਿੰਨੀ ਰਹੀ ਹੈ, ਉਹ ਬਹੁਤ ਸੋਹਣੀ ਸਾਫ਼ ਸੁਥਰੀ ਗਾਇਕੀ ਰਹੀ ਹੈ। ਪਰਿਵਾਰਕ ਗੀਤ ਉਹਨਾਂ ਨੇ ਬੜੇ ਸੋਹਣੇ ਗਾਏ ਹੈ, ਪਰ ਅੱਜ ਉਹ ਵੀਰ ਸਾਡੇ ਵਿੱਚ ਨਹੀਂ ਰਿਹਾ। ਇਹ ਮੰਦਭਾਗੀ ਖਬਰ ਸਾਂਝੀ ਕਰਦਾ ਅਸੀਂ ਵੀ ਇਸ ਉੱਤੇ ਬੜੇ ਦੁਖੀ ਹਾਂ, ਕਿਉਂਕਿ ਅਜਿਹੇ ਇਨਸਾਨ ਦਾ ਚਲਿਆ ਜਾਣਾ, ਅਜਿਹੇ ਬੰਦਿਆਂ ਦਾ ਚਲਿਆ ਜਾਣਾ ਜਿਨ੍ਹਾਂ ਦੀ ਸਮਾਜ ਨੂੰ ਬੜੀ ਲੋੜ ਹੁੰਦੀ ਹੈ, ਕਿਉਂਕਿ ਅਜਿਹੇ ਬੰਦੇ ਚੰਗਾ ਗਾਉਂਦੇ ਹੈ, ਚੰਗੇ ਗਾਣੇ ਲੈ ਕੇ ਆਉਂਦੇ ਆ, ਸਮਾਜ ਨੂੰ ਚੰਗੀ ਕੋਈ ਦਿਸ਼ਾ ਮਿਲਦੀ ਹੈ। ਪਰ ਉਸ ਅਜਿਹੇ ਵਿਅਕਤੀ ਦਾ ਸਾਡੇ ਵਿੱਚੋਂ ਰੁਖਸਤ ਹੋ ਜਾਣਾ ਤਾਂ ਉੱਥੇ ਜਿਹੜੀ ਹੈ ਉਹ ਕਈ ਤਰ੍ਹਾਂ ਦੀਆਂ ਸਵਾਲ ਵੀ ਖੜ੍ਹੇ ਕਰਦਾ, ਪਰ ਨਾਲ ਹੀ ਸਵਾਲ ਸਾਡੇ ਸਿਹਤ ਸਿਸਟਮ 'ਤੇ ਵੀ ਖੜ੍ਹੇ ਕਰਦਾ ਕਿ ਜਿੱਥੇ ਅਜਿਹੀਆਂ ਸਾਡੇ ਸੜਕੀ ਸਿਸਟਮ ਦੇ ਉੱਤੇ ਜਿੱਥੇ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਅਤੇ ਬਾਅਦ ਦੇ ਵਿੱਚ ਮਾਵਾਂ ਦੇ ਪੁੱਤ ਐਂ ਚਲੇ ਜਾਂਦੇ ਆ। ਅਸੀਂ ਇੰਨੇ ਕਰੋੜਾਂ ਰੁਪਈਆ ਗਊ ਸੈਸ ਵੀ ਦਿੰਦੇ ਹਾਂ, ਟੈਕਸ ਵੀ ਦਿੰਦੇ ਹਾਂ, ਉਸ ਤੋਂ ਬਾਅਦ ਦੇ ਬਾਵਜੂਦ ਵੀ ਸਾਡੇ ਹਰ ਰੋਜ਼ ਸੜਕਾਂ ਦੇ ਉੱਤੇ ਹਾਦਸੇ ਅਵਾਰਾ ਪਸ਼ੂਆਂ ਦੇ ਨਾਲ ਵਾਪਰ ਜਾਂਦੇ ਆ, ਜਿਹਦੇ ਵਿੱਚ ਰਾਜਵੀਰ ਜਵੰਧਾ ਤਾਂ ਇੱਕ ਨਾਮੀ ਚਿਹਰਾ ਸੀ ਜਿਹਦੇ ਕਰਕੇ ਉਹ ਚਰਚਾ ਵਿੱਚ ਆ ਗਿਆ, ਪਰ ਬੜੇ ਬੰਦੇ ਅਜਿਹੇ ਹੈ ਜਿਹੜੇ ਚਰਚਾ ਵਿੱਚ ਆਉਣੋਂ ਵੀ ਰਹਿ ਜਾਂਦੇ ਆ, ਪਰ ਉਹ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਆਪਣੇ ਮਾਪਿਆਂ ਲਈ ਬੜੇ ਕੀਮਤੀ ਹੁੰਦੇ ਆ। ਸੋ ਇਹਨਾਂ ਚੀਜ਼ਾਂ 'ਤੇ ਜਿੱਥੇ ਅਸੀਂ ਅਰਦਾਸਾਂ ਕੀਤੀਆਂ, ਅਸਲ ਗੌਰ ਇਹਨਾਂ ਚੀਜ਼ਾਂ 'ਤੇ ਵੀ ਕਰਨ ਦੀ ਲੋੜ ਹੈ ਅਰਦਾਸਾਂ ਦੇ ਨਾਲ ਨਾਲ ਕਿ ਜਿਹੜੀ ਚੀਜ਼ਾਂ ਸਾਡੀਆਂ ਘਟਨਾਵਾਂ ਦੀ ਵਜ੍ਹਾ ਬਣਦੀ ਹੈ।
ਨਾਲ ਜੋ ਰਾਜਵੀਰ ਜਵੰਧਾ ਜਿਸ ਤਰੀਕੇ ਨਾਲ ਹਸਪਤਾਲ ਦੇ ਵਿੱਚ ਦਾਖਲ ਰਿਹਾ, ਲੋਕਾਂ ਦੀਆਂ ਕਈ ਸ਼ੰਕਾਵਾਂ ਹਸਪਤਾਲ ਤੇ ਵੀ ਨੇ ਕਿ ਬੜੇ ਦਿਨ ਕਿਸ ਤਰੀਕੇ ਨਾਲ ਉਹਨਾਂ ਨੂੰ ਪਾਈ ਰੱਖਿਆ, ਅਪਡੇਟ ਨਾ ਆਉਣੀ, ਸਿਰਫ ਇੰਨੀ ਕੁ ਅਪਡੇਟ ਦਿੰਦੇ ਰਹਿਣਾ, ਇਹ ਹਸਪਤਾਲ ਤੇ ਵੀ ਸਵਾਲ ਉੱਠ ਰਹੇ ਨੇ। ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਪਾਸੇ ਨੂੰ ਕਿਸ ਤਰੀਕੇ ਨਾਲ ਉੱਠਦੇ ਨੇ, ਉਹ ਵੀ ਇੱਕ ਚਰਚਾ ਦਾ ਵਿਸ਼ਾ ਬਣੇਗਾ। ਵੱਖ-ਵੱਖ ਪੋਸਟਾਂ ਵੀ ਹਸਪਤਾਲ ਨੂੰ ਲੈ ਕੇ ਪਈਆਂ ਪਿਛਲੇ ਦਿਨੀ, ਪਰ ਇਸ ਵਕਤ ਜਿਹੜੀ ਸਭ ਤੋਂ ਮੰਦਭਾਗੀ ਘਟਨਾ ਉਹ ਇਹ ਹੈ ਕਿ ਪੂਰੀ ਦੁਨੀਆ ਦੀਆਂ ਅਰਦਾਸਾਂ, ਪੂਰੇ ਪੰਜਾਬ ਦੀਆਂ ਅਰਦਾਸਾਂ ਨੇ ਕੰਮ ਨਹੀਂ ਕੀਤਾ ਤੇ ਰਾਜਵੀਰ ਜਵੰਧਾ ਸਾਡੇ ਵਿੱਚੋਂ ਚਲੇ ਗਏ ਆ। ਉਹਨਾਂ ਦੇ ਜਾਣ ਦਾ ਜਿਹੜਾ ਦੁੱਖ ਹੈ, ਜਿੱਥੇ ਉਹ ਕਲਾ ਦੇ ਜਗਤ ਨੂੰ ਆ, ਉੱਥੇ ਪੰਜਾਬ ਦੇ ਹਰ ਬੰਦੇ, ਹਰ ਬਸ਼ਿੰਦੇ ਨੂੰ ਹੈ, ਕਿਉਂਕਿ ਇਸ ਤਰੀਕੇ ਨਾਲ ਇੱਕ ਇੰਨੇ ਵਧੀਆ ਨੌਜਵਾਨ ਦਾ ਚੱਲਿਆ ਜਾਣਾ, ਇੰਨੀ ਛੋਟੀ ਉਮਰ ਦੇ ਵਿੱਚ ਚੱਲਿਆ ਜਾਣਾ, ਇਹ ਬਹੁਤ ਵੱਡਾ ਘਾਟਾ ਹੁੰਦਾ ਸਮਾਜ ਲਈ, ਪਰਿਵਾਰ ਲਈ, ਉੱਥੋਂ ਦੇ ਉਸ ਉਸ ਪਿੰਡ ਦੇ ਲੋਕਾਂ ਲਈ ਜਿਨ੍ਹਾਂ ਲਈ ਉਹ ਕੰਮ ਕਰ ਰਿਹਾ ਹੁੰਦਾ। ਉਹਦੇ ਨਾਲ ਕਈ ਪਰਿਵਾਰ ਜੁੜੇ ਹੁੰਦੇ ਆ, ਕਿ ਉਹਦੇ ਸਾਝੀ ਜੁੜੇ ਸੀ, ਕਿੰਨੇ ਲੋਕ ਉਹਦੇ ਨਾਲ ਜੁੜੇ ਸੀ ਕਾਰੋਬਾਰ ਦੇ ਵਿੱਚ ਵੀ। ਉਹਨਾਂ ਸਾਰਿਆਂ ਲਈ ਇਹ ਬੜੀ ਮੰਦਭਾਗੀ ਖਬਰ ਹੈ, ਸਾਡੇ ਲਈ ਵੀ ਮੰਦਭਾਗੀ ਖਬਰ ਹੈ, ਤੁਹਾਡੇ ਲਈ ਵੀ ਮੰਦਭਾਗੀ ਖਬਰ ਹੈ। ਇਸ ਖਬਰ ਨੂੰ ਸਾਂਝੇ ਕਰਦਿਆਂ ਕਰਨਾ ਪੈ ਰਿਹਾ, ਪਰ ਇਹ ਮਤਲਬ ਇੱਥੇ ਮਨ ਭਰਿਆ ਹੋਇਆ ਕਿ ਸਾਡੇ ਵਿੱਚ ਉਹ ਵੀਰ ਅੱਜ ਨਹੀਂ ਰਿਹਾ।